ਸੱਚ ਹੀ ਕਿਹਾ ਕਿਸੇ ਨੇ, ਸਮਾਂ ਤਾਂ ਆਪਣੇ ਸਮੇਂ 'ਤੇ ਹੀ ਬਦਲਦਾ ਹੈ, ਪਰ ਇਨਸਾਨ ਤਾਂ ਕਿਸੇ ਵੀ ਸਮੇਂ ਬਦਲ ਜਾਂਦਾ ਹੈ। ਸਮਾਂ ਆਪਦੀ ਰਫ਼ਤਾਰ ਚੱਲਦਾ ਰਹਿੰਦਾ ਹੈ, ਉਹ ਕਿਸੇ ਦਾ ਰੋਕਿਆ ਨਹੀਂ ਰੁਕਦਾ। ਸਾਨੂੰ ਸਮੇਂ ਦੀ ਕਦਰ ਕਰਨੀ ਚਾਹੀਦੀ ਹੈ। ਜਿਹੜਾ ਇਨਸਾਨ ਸਮੇਂ ਦੀ ਕਦਰ ਕਰਦਾ ਹੈ, ਉਹ ਆਪਦੀ ਜ਼ਿੰਦਗੀ ਵਿੱਚ ਬਹੁਤ ਹੀ ਸੁੱਖ ਪਾਉਂਦਾ ਹੈ। ਇਸ ਦੁਨੀਆ ਵਿੱਚ ਬਹੁਤ ਹੀ ਸਾਰੇ ਇਨਸਾਨ ਹਨ ਜੋ ਸਮੇਂ ਦੀ ਕਦਰ ਬਹੁਤ ਹੀ ਘੱਟ ਕਰਦੇ ਹਨ। ਇਸ ਲਈ ਸਮੇਂ ਵਿੱਚ ਇਨਸਾਨ ਸਮੇਂ ਅਨੁਸਾਰ ਹੀ ਆਪਦੇ ਬਹੁਤ ਹੀ ਭੇਤ ਬਦਲਦਾ ਰਹਿੰਦਾ ਹੈ। ਇਨਸਾਨ ਦਾ ਕੁਝ ਵੀ ਨਹੀਂ ਪਤਾ ਚੱਲਦਾ, ਉਹ ਕਿਸ ਸਮੇਂ ਆਪਦਾ ਰੂਪ ਬਦਲ ਲਵੇ ਅਤੇ ਉਹ ਆਪਦੀ ਕਰੀ ਹੋਈ ਜ਼ੁਬਾਨ 'ਤੇ ਕਦੇ ਵੀ ਨਹੀਂ ਖੜ੍ਹਦਾ। ਇਸ ਤਰ੍ਹਾਂ ਇੱਕ ਦੂਜੇ ਇਨਸਾਨ 'ਤੇ ਇਨਸਾਨ ਨੂੰ ਭਰੋਸਾ ਕਰਨਾ ਬਹੁਤ ਹੀ ਔਖਾ ਹੋ ਗਿਆ ਹੈ, ਕਿਉਂਕਿ ਇਨਸਾਨ ਦਾ ਕੁਝ ਵੀ ਪਤਾ ਨਹੀਂ ਚੱਲਦਾ, ਉਹ ਕਿਸ ਸਮੇਂ ਬਦਲ ਜਾਂਦਾ ਹੈ। ਇਸ ਲਈ ਇੱਕ ਦੂਜੇ ਇਨਸਾਨ ਉੱਤੇ ਇਨਸਾਨ ਦਾ ਭਰੋਸਾ ਬਹੁਤ ਹੀ ਘੱਟ ਜਾਂਦਾ ਹੈ। ਜੋ ਇਨਸਾਨ ਤੁਹਾਡੇ ਦਿਲ ਵਿੱਚ ਵਸਿਆ ਹੁੰਦਾ ਹੈ, ਭਰੋਸਾ ਉਸ ਇਨਸਾਨ 'ਤੇ ਹੀ ਕੀਤਾ ਜਾਂਦਾ ਹੈ। ਕਈ ਵਾਰ ਸਵਾਲ ਘਮੰਡ ਦਾ ਨਹੀਂ, ਇੱਜ਼ਤ ਦਾ ਵੀ ਹੁੰਦਾ ਹੈ। ਅਗਰ ਕੋਈ ਬੋਲਣ ਵਰਤਣ ਦਾ ਲਫ਼ਜ਼ ਬਦਲ ਲਵੇ ਤਾਂ ਆਪਣਾ ਰਸਤਾ ਬਦਲ ਲੈਣਾ ਹੀ ਸਮਝਦਾਰੀ ਹੁੰਦੀ ਹੈ। ਇਸ ਦੁਨੀਆ ਵਿੱਚ ਕਈ ਲੋਕਾਂ ਨੂੰ ਆਪਣੀ ਦੌਲਤ 'ਤੇ ਬਹੁਤ ਹੀ ਅਤੇ ਆਪਣੇ ਹੁਸਨ 'ਤੇ ਬਹੁਤ ਹੀ ਘਮੰਡ ਹੁੰਦਾ ਹੈ ਅਤੇ ਕਈ ਲੋਕਾਂ ਦੀ ਦੁਨੀਆ ਵਿੱਚ ਬਹੁਤ ਹੀ ਇੱਜ਼ਤ ਘੱਟ ਹੁੰਦੀ ਹੈ ਅਤੇ ਕਈ ਲੋਕਾਂ ਨੂੰ ਤਾਂ ਇੱਜ਼ਤ ਦਾ ਮੁੱਲ ਹੀ ਨਹੀਂ ਪਤਾ ਹੁੰਦਾ ਕਿ ਇੱਜ਼ਤ ਕਿਵੇਂ ਇਸ ਦੁਨੀਆ ਵਿੱਚ ਬਣਾਈ ਜਾਂਦੀ ਹੈ। ਇਨਸਾਨ ਨੂੰ ਦੌਲਤ ਦਾ ਘਮੰਡ ਨਹੀਂ ਕਰਨਾ ਚਾਹੀਦਾ। ਇਨਸਾਨ ਨੂੰ ਆਮ ਲੋਕਾਂ ਵਿੱਚ ਵਿਚਰਨ ਲਈ, ਆਪਦੀ ਇੱਜ਼ਤ ਬਣਾਉਣ ਦੇ ਲਈ ਆਮ ਲੋਕਾਂ ਨਾਲ ਪਿਆਰ ਸਤਿਕਾਰ ਨਾਲ ਬੋਲਣਾ ਚਾਹੀਦਾ ਹੈ। ਕਦੇ ਵੀ ਆਪਣੀ ਦੌਲਤ ਦਾ ਅਤੇ ਆਪਣੇ ਹੁਸਨ ਦਾ ਘਮੰਡ ਨਹੀਂ ਆਪਦੇ ਮਨ ਵਿੱਚ ਰੱਖਣਾ ਚਾਹੀਦਾ। ਜਦੋਂ ਅਸੀਂ ਇੱਕ ਦੂਜੇ ਇਨਸਾਨ ਨੂੰ ਪਿਆਰ ਅਤੇ ਇੱਜ਼ਤ ਨਾਲ ਬੋਲਦੇ ਹਾਂ ਤਾਂ ਸਾਡੀ ਹੋਰ ਇਸ ਦੁਨੀਆ ਵਿੱਚ ਇੱਜ਼ਤ ਵੱਧਦੀ ਹੈ। ਇਸ ਲਈ ਸਾਨੂੰ ਕਦੇ ਵੀ ਇੱਕ ਦੂਜੇ ਇਨਸਾਨ ਨਾਲ ਗਲਤ ਸ਼ਬਦ ਅਤੇ ਕੌੜੇ ਬੋਲ ਨਹੀਂ ਬੋਲਣੇ ਚਾਹੀਦੇ। ਜੇਕਰ ਕੋਈ ਤੁਹਾਨੂੰ ਦੂਜਾ ਇਨਸਾਨ ਅੱਗੋਂ ਗਲਤ ਸ਼ਬਦ ਬੋਲਦਾ ਹੈ ਤਾਂ ਉਸ ਇਨਸਾਨ ਤੋਂ ਆਪ ਹੀ ਪਾਸਾ ਵੱਟ ਲੈਣਾ ਸਮਝਦਾਰੀ ਵਾਲੀ ਗੱਲ ਹੁੰਦੀ ਹੈ।
ਇਨਸਾਨ ਨੂੰ ਇਨਸਾਨ ਤੋਂ ਦੂਰ ਕਰਨ ਵਾਲੀ ਪਹਿਲੀ ਜ਼ੁਬਾਨ ਅਤੇ ਦੂਜੀ ਚੀਜ਼ ਪੈਸਾ ਹੈ। ਜਦੋਂ ਹੱਦ ਤੋਂ ਵੀ ਜ਼ਿਆਦਾ ਇਨਸਾਨ ਕੋਲ ਪੈਸਾ ਆ ਜਾਂਦਾ ਹੈ ਤਾਂ ਇਨਸਾਨ ਇੱਕ ਦੂਜੇ ਇਨਸਾਨ ਦੇ ਨਾਲ ਉਸ ਦਾ ਪਿਆਰ ਘੱਟ ਜਾਂਦਾ ਹੈ ਅਤੇ ਉਹ ਪੈਸੇ ਵਾਲੇ ਇਨਸਾਨ ਆਪਦੇ ਪੈਸੇ ਦੇ ਮੋਹ ਵਿੱਚ ਫਸ ਜਾਂਦਾ ਹੈ ਅਤੇ ਉਸ ਪੈਸੇ ਵਾਲੇ ਇਨਸਾਨ ਦਾ ਦੂਜੇ ਇਨਸਾਨਾਂ ਪ੍ਰਤੀ ਮੋਹ ਘੱਟ ਜਾਂਦਾ ਹੈ। ਸਾਨੂੰ ਕਈ ਵਾਰ ਤਾਂ ਸਾਡੀ ਜ਼ੁਬਾਨ ਹੀ ਇੱਕ ਦੂਜੇ ਇਨਸਾਨ ਕੋਲੋਂ ਸਾਨੂੰ ਦੂਰ ਕਰ ਦਿੰਦੀ ਹੈ। ਕਈ ਵਾਰ ਤਾਂ ਅਸੀਂ ਦੂਜੇ ਇਨਸਾਨ ਨੂੰ ਉਹ ਸ਼ਬਦ ਬੋਲ ਦਿੰਦੇ ਹਾਂ ਜੋ ਦੂਜੇ ਇਨਸਾਨ ਨੂੰ ਸੁਣਨੇ ਅਤੇ ਸਹਿਣੇ ਬਹੁਤ ਹੀ ਔਖੇ ਹੋ ਜਾਂਦੇ ਹਨ। ਇਸ ਲਈ ਸਾਨੂੰ ਬਹੁਤ ਹੀ ਸੋਚ ਸਮਝ ਕੇ ਦੂਜੇ ਇਨਸਾਨ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਕਦੀ ਵੀ ਕਿਸੇ ਨੂੰ ਕੌੜੇ ਬੋਲ ਨਹੀਂ ਬੋਲਣੇ ਚਾਹੀਦੇ, ਸਭ ਨੂੰ ਪਿਆਰ ਨਾਲ ਬੋਲਣਾ ਚਾਹੀਦਾ ਹੈ। ਇਹ ਕੌੜੇ ਬੋਲ ਬੋਲੇ ਸਾਡੇ ਆਪਦੇ ਯਾਰ ਦੋਸਤ ਅਤੇ ਰਿਸ਼ਤੇਦਾਰਾਂ ਵਿੱਚ ਫਰਕ ਪਵਾ ਦਿੰਦੇ ਹਨ। ਇਸੇ ਤਰ੍ਹਾਂ ਇਨਸਾਨ ਦੀ ਜ਼ਿੰਦਗੀ ਵਿੱਚ ਜ਼ੁਬਾਨ ਅਤੇ ਜ਼ਿਆਦਾ ਪੈਸਾ ਇਨਸਾਨ ਨੂੰ ਯਾਰ ਦੋਸਤਾਂ ਅਤੇ ਰਿਸ਼ਤੇਦਾਰਾਂ ਤੋਂ ਦੂਰ ਕਰ ਦਿੰਦਾ ਹੈ। ਬੰਦਾ ਆਪਣੀ ਜ਼ਿੰਦਗੀ ਵਿੱਚ ਕਮਾਈ ਕਰਕੇ ਬਹੁਤ ਕੁਝ ਖਰੀਦ ਸਕਦਾ ਹੈ, ਪਰ ਲੰਘਿਆ ਵੇਲਾ ਅਤੇ ਦੁਨੀਆ ਨੂੰ ਛੱਡ ਗਏ ਆਪਣੇ ਵਾਪਸ ਨਹੀਂ ਲਿਆ ਸਕਦਾ। ਇਸ ਲਈ ਸਾਨੂੰ ਕੰਮ ਵੀ ਕਰੋ ਅਤੇ ਵਕਤ 'ਚੋਂ ਵਕਤ ਕੱਢ ਕੇ ਆਪਣਿਆਂ ਨਾਲ ਵੀ ਆਪਣਾ ਕੁਝ ਵਕਤ ਗੁਜ਼ਾਰੋ। ਹਰ ਇੱਕ ਇਨਸਾਨ ਆਪਣੀ ਜ਼ਿੰਦਗੀ ਵਿੱਚ ਕਮਾਈ ਕਰਨ ਵਿੱਚ ਜੁਟ ਜਾਂਦਾ ਹੈ। ਉਹ ਆਪਣੀ ਕਮਾਈ ਵਿੱਚ ਹੀ ਆਪਣਿਆਂ ਨੂੰ ਭੁੱਲ ਜਾਂਦਾ ਹੈ। ਬੰਦਾ ਆਪਣੀ ਜ਼ਿੰਦਗੀ ਵਿੱਚ ਕਮਾਈ ਕਰਦਾ ਕਰਦਾ ਇੰਨਾ ਅੱਗੇ ਲੰਘ ਜਾਂਦਾ ਹੈ, ਉਹ ਆਪਣਿਆਂ ਤੋਂ ਬਹੁਤ ਦੂਰ ਚਲਾ ਜਾਂਦਾ ਹੈ। ਉਹ ਆਪਣਿਆਂ ਤੋਂ ਬਹੁਤ ਦੂਰ ਚਲਾ ਜਾਂਦਾ ਹੈ, ਫਿਰ ਉਸ ਨੂੰ ਆਪਣੇ ਪਿੱਛੇ ਨਜ਼ਰ ਨਹੀਂ ਕੋਈ ਆਉਂਦਾ। ਜਦੋਂ ਉਹ ਬੰਦਾ ਕਮਾਈ ਕਰਦਾ ਕਰਦਾ ਥੱਕ ਜਾਂਦਾ ਹੈ ਤਾਂ ਫਿਰ ਉਹ ਪਿੱਛੇ ਮੁੜ ਕੇ ਦੇਖਦਾ ਹੈ ਕਿ ਮੇਰੇ ਆਪਦੇ ਪਿੱਛੇ ਰਹਿ ਗਏ ਹਨ। ਇਸ ਤਰ੍ਹਾਂ ਆਪਦਿਆਂ ਦਾ ਉਸ ਬੰਦੇ ਦੇ ਨਾਲ ਪਿਆਰ ਘੱਟ ਜਾਂਦਾ ਹੈ। ਇਸ ਤਰ੍ਹਾਂ ਇਸ ਬੰਦੇ ਦਾ ਆਪਦਾ ਪਰਿਵਾਰ ਆਪਦੇ ਤੋਂ ਦੂਰ ਹੋ ਜਾਂਦਾ ਹੈ। ਸਾਨੂੰ ਆਪਦੀ ਜ਼ਿੰਦਗੀ ਵਿੱਚ ਕਮਾਈ ਵੀ ਜ਼ਰੂਰੀ ਹੈ ਅਤੇ ਆਪਦਾ ਪਰਿਵਾਰ ਵੀ ਜ਼ਰੂਰੀ ਹੈ। ਇਸ ਲਈ ਤੁਸੀਂ ਆਪਦੀ ਜ਼ਿੰਦਗੀ ਵਿੱਚ ਕਮਾਈ ਵੀ ਕਰੋ ਅਤੇ ਆਪਦੇ ਪਰਿਵਾਰ ਦੇ ਨਾਲ ਕੁਝ ਸਮਾਂ ਕੱਢੋ। ਇਸ ਤਰ੍ਹਾਂ ਬੰਦੇ ਦੀ ਕਮਾਈ ਵਿੱਚ ਤਾਂ ਹੀ ਵਾਧਾ ਹੋਵੇਗਾ ਜੇ ਉਸਦਾ ਪਰਿਵਾਰ ਉਸਦੇ ਨਾਲ ਖੁਸ਼ ਰਹਿੰਦਾ ਹੈ, ਨਹੀਂ ਤਾਂ ਤੁਹਾਡੀ ਕਮਾਈ ਵਿੱਚ ਕੋਈ ਵਾਧਾ ਨਹੀਂ ਹੁੰਦਾ ਜੇ ਤੁਹਾਡਾ ਪਰਿਵਾਰ ਹੀ ਤੁਹਾਡੇ ਨਾਲ ਖੁਸ਼ ਨਹੀਂ ਰਹਿੰਦਾ।